ਮਾਸਟਰ ਕੇਡਰ ਦੀਆਂ, ਲੈਕਚਰਾਰ ਦੀਆਂ ਜਾਂ ਸਾਡੀਆਂ ਜਿਹੜੀਆਂ ਪਚਵੰਜਾ ਪਰਸੈਂਟ ਦੀ ਮੰਗ ਹੈ, ਲਗਭਗ ਉਡੀਕਦੇ ਉਡੀਕਦੇ ਸਾਨੂੰ ਸਾਢੇ ਤਿੰਨ ਸਾਲ ਗੁਜ਼ਰ ਗਏ ਸਾਡੇ, ਪਰ ਸਾਢੇ ਤਿੰਨ ਸਾਲ ਗੁਜ਼ਰ ਗਏ, ਹਾਲੇ ਤੱਕ ਪੋਸਟ ਨਹੀਂ ਆਈ ਇਹਨਾਂ ਦੀ। ਵੀ ਓਵਰੇਜ ਦੇ ਕਿਨਾਰੇ ਪਹੁੰਚਣ ਵਾਲੇ ਆ। ਜਿਹੜਾ ਹਰਾ ਪੈਨ ਹੈ, ਉਹ ਪਤਾ ਨਹੀਂ ਕਿਹੜੇ ਪਾਸੇ ਗਵਾਚਿਆ ਹੋਇਆ। ਸਰਕਾਰ ਬੇਰੁਜ਼ਗਾਰਾਂ ਦੇ ਵੱਲ ਰੁਖ ਨਹੀਂ ਕਰਨਾ ਚਾਹੁੰਦੀ। ਲੁਧਿਆਣੇ ਵਾਲੀ ਮੀਟਿੰਗ, ਮੁੱਖ ਮੰਤਰੀ ਦੀ ਮੀਟਿੰਗ ਮਿਲੀ ਹੋਈ ਸੀ, ਉਹ ਅਠਾਰਾਂ ਤਰੀਕ ਨੂੰ ਮੁਲਤਵੀ ਕਰ ਦਿੱਤੀ ਗਈ ਹੈ। ਤੇ ਜੇ ਸਾਡੀ ਸੁਣਵਾਈ ਹੁੰਦੀ ਹੈ ਠੀਕ ਹੈ, ਨਹੀਂ ਤਾਂ ਪਿੰਡ ਪਿੰਡ ਜਾ ਕੇ ਹਰ ਐਮਐਲਏ ਨੂੰ ਘੇਰਾਂਗੇ।
ਸਾਰੀਆਂ ਮੀਟਿੰਗਾਂ ਵਾਰ-ਵਾਰ ਪੋਸਟਪੋਨ ਕਰ ਰਹੇ ਨੇ ਔਰ ਆ ਲਾਸਟ ਅਠਾਰਾਂ ਤਰੀਕ ਨੂੰ ਪੋਸਟਪੋਨ ਦੀ ਥਾਂ ਤੇ ਕੈਂਸਲ ਕਰਤੀ। ਪੰਜਾਬ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਗੁੰਮਰਾਹ ਕੀਤਾ ਹੈ ਔਰ ਭਗਤ ਸਿੰਘ ਦੀ ਪੱਗ ਬੰਨ੍ਹਣ ਦੇ ਨਾਲ ਕਦੇ ਇਨਕਲਾਬ ਨਹੀਂ ਆ ਸਕਦਾ। ਇਹ ਜਿਹੜਾ ਇਹਦਾ ਇਨਕਲਾਬ ਸੀ ਨਾ, ਉਹ ਜਵਾਕਾਂ ਨੂੰ ਛਣਕਣੇ ਫੜਾਉਣ ਦੇ ਬਰਾਬਰ ਸੀ ਕਿ ਜਿਵੇਂ ਜਵਾਕ ਨੂੰ ਛਣਕਣਾ ਵਜਾ ਕੇ ਉਹ ਇੱਕ ਵਾਰ ਚੁੱਪ ਕਰ ਜਾਂਦਾ ਹੈ, ਇਹ ਵੀ ਇਨਕਲਾਬ ਦੇ ਨਾਅਰਾ ਜਿਹੜਾ ਸੀ, ਉਹ ਛਣਕਣਾ ਵਜਾ ਕੇ ਪੰਜਾਬ ਦੇ ਲੋਕਾਂ ਨੂੰ ਵਿਖਾ ਦਿੱਤਾ। ਤਾਂ ਇਹ ਹਰਾ ਪੈਨ ਬਿਲਕੁਲ ਤਾਨਾਸ਼ਾਹੀ ਦੇ ਰਾਹ ਦੇ ਉੱਤੇ ਆ ਗਿਆ। ਹਾਂ, ਇਹ ਹਰਾ ਪੈਨ ਚੱਲਿਆ ਜ਼ਰੂਰ ਆ, ਇਹ ਹਰਾ ਪੈਨ ਚੱਲਿਆ ਦਿੱਲੀ ਵਾਲੇ ਬੰਦਿਆਂ ਨੂੰ ਨੌਕਰੀ ਦੇਣ ਦਾ। ਸੰਜੀਵ ਅਰੋੜਾ ਨੂੰ ਦਿੱਲੀਓਂ ਵਿਹਲਾ ਕਰਕੇ ਤਾਂ ਕੇਜਰੀਵਾਲ ਨੂੰ ਫਿੱਟ ਕਰਨ ਜਾ ਰਿਹਾ, ਤਾਂ ਇਹ ਸਿਰਫ ਤੇ ਸਿਰਫ ਦਿੱਲੀ ਦੀ ਗੋਦੀ 'ਚ ਬੈਠ ਕੇ ਉਹਨਾਂ ਲਈ ਹਰਾ ਪੈਨ ਦੇ ਰਿਹਾ ਹੈ।
ਅਸੀਂ ਮੀਟਿੰਗ ਕੀਤੀ ਹੈ ਕਿ ਅੱਗੇ ਐਕਸ਼ਨ ਕੀ ਲਿਆ ਜਾਏ ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ।
ਬੇਰੁਜ਼ਗਾਰ ਅਧਿਆਪਕਾਂ ਦਾ ਮਾਨ ਸਰਕਾਰ ਖ਼ਿਲਾਫ਼ ਵੱਡਾ ਐਕਸ਼ਨ ਕਰਨ ਦਾ ਕਰਤਾ ਐਲਾਨ। ਆਪ ਵਿਧਾਇਕਾਂ ਨੂੰ ਵੀ ਘੇਰਨ ਦੀ ਤਿਆਰੀ। ਜਲਾਲਾਬਾਦ ਬੇਰੁਜ਼ਗਾਰ ਟੈਟ ਪਾਸ ਅਧਿਆਪਕਾਂ ਵੱਲੋਂ ਆਪਣੇ ਸਾਰੇ ਵਿਸ਼ਿਆਂ ਵਿੱਚ ਭਰਤੀ ਅਤੇ ਤਿੰਨ ਸੌ ਤਰਤਾਲੀ ਲੈਕਚਰਾਰਾਂ ਦੀ ਰੱਦ ਕੀਤੀ ਭਰਤੀ ਦਾ ਦੁਬਾਰਾ ਪੰਜਾਬ ਸਰਕਾਰ ਤੋਂ ਇਸ਼ਤਿਹਾਰ ਜਾਰੀ ਕਰਵਾਉਣ ਲਈ ਸੰਘਰਸ਼ ਵਿੱਢਿਆ ਹੋਇਆ ਹੈ, ਪਰੰਤੂ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਇਸ ਦੇ ਵਿਰੋਧ ਵਜੋਂ ਹੁਣ ਬੇਰੁਜ਼ਗਾਰ ਟੈਟ ਪਾਸ ਬੀਐਡ ਅਧਿਆਪਕਾਂ ਦਾ ਗੁੱਸਾ ਵੱਧਦਾ ਜਾ ਰਿਹਾ ਹੈ ਅਤੇ ਉਹਨਾਂ ਨੇ ਪੰਜਾਬ ਸਰਕਾਰ ਖਿਲਾਫ ਜ਼ਿਲ੍ਹਾ ਫਾਜ਼ਿਲਕਾ ਤੋਂ ਪੰਜਾਬ ਪੱਧਰੀ ਸੰਘਰਸ਼ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਸਰਕਾਰ ਤੋਂ ਅੱਕੇ ਬੇਰੁਜ਼ਗਾਰ ਅਧਿਆਪਕਾਂ ਹੋਰ ਕੀ ਕੁਝ ਕਿਹਾ, ਖੁਦ ਹੀ ਸੁਣ ਲਵੋ।
ਮਾਸਟਰ ਕੇਡਰ ਦੀਆਂ, ਲੈਕਚਰਾਰ ਦੀਆਂ ਜਾਂ ਸਾਡੀਆਂ ਜਿਹੜੀਆਂ ਪਚਵੰਜਾ ਪਰਸੈਂਟ ਦੀ ਮੰਗ ਹੈ, ਤਾਂ ਉਮਰ ਹੱਦ ਦੀ ਜਿਹੜੀ ਮੰਗ ਹੈ, ਲਗਭਗ ਉਡੀਕਦੇ ਉਡੀਕਦੇ ਸਾਨੂੰ ਸਾਢੇ ਤਿੰਨ ਸਾਲ ਗੁਜ਼ਰ ਗਏ ਸਾਡੇ। ਤਾਂ ਸਰਕਾਰ ਨੇ ਸਗ- ਲਗਾਤਾਰ ਸਾਡੇ ਤੇ ਇਹੀ ਕਿਹਾ ਵੀ ਤੁਹਾਡੀਆਂ ਹਰ ਛੇ ਮਹੀਨੇ ਬਾਅਦ, ਸਾਲ ਬਾਅਦ ਪੋਸਟ ਆਉਣਗੀਆਂ, ਪਰ ਸਾਢੇ ਤਿੰਨ ਸਾਲ ਗੁਜ਼ਰ ਗਏ, ਹਾਲੇ ਤੱਕ ਪੋਸਟ ਨਹੀਂ ਆਈ ਇਹਨਾਂ ਦੀ। ਤਾਂ ਅਸੀਂ ਲਗਭਗ ਅਸੀਂ ਵੀ ਓਵਰੇਜ ਦੇ ਕਿਨਾਰੇ ਪਹੁੰਚਣ ਵਾਲੇ ਹਾਂ। ਤਾਂ ਸਰਕਾਰ ਬਿਲਕੁਲ ਆਪਣੇ ਵਾਅਦਿਆਂ ਤੋਂ ਭੱਜੀ ਹੈ। ਸਰਕਾਰ ਦਾ ਜਿਹੜਾ ਹਰਾ ਪੈਨ ਹੈ, ਜਿਹੜਾ ਹਰਾ ਪੈਨ ਹੈ, ਉਹ ਪਤਾ ਨਹੀਂ ਕਿਹੜੇ ਪਾਸੇ ਗਵਾਚਿਆ ਹੋਇਆ। ਸਰਕਾਰ ਬੇਰੁਜ਼ਗਾਰਾਂ ਦੇ ਵੱਲ ਰੁਖ ਨਹੀਂ ਕਰਨਾ ਚਾਹੁੰਦੀ, ਲਗਾਤਾਰ ਟਾਰਗੇਟ ਬੇਰੁਜ਼ਗਾਰਾਂ ਨੂੰ ਕਰ ਰਹੀ ਹੈ। ਲੁਧਿਆਣੇ ਸਾਡਾ ਐਕਸ਼ਨ ਸੀ ਲਗਾਤਾਰ, ਉਹ ਲੁਧਿਆਣੇ ਵਾਲੀ ਮੀਟਿੰਗ ਮੁੱਖ ਮੰਤਰੀ ਦੀ ਮੀਟਿੰਗ ਮਿਲੀ ਹੋਈ ਸੀ, ਉਹ ਅਠਾਰਾਂ ਤਰੀਕ ਨੂੰ ਮੁਲਤਵੀ ਕਰ ਦਿੱਤੀ ਗਈ ਹੈ। ਪੱਚੀ ਮਈ ਨੂੰ ਸਾਡਾ ਧਰਨਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਉਹਦੀ ਮੀਟਿੰਗ ਪੰਜ ਜੂਨ ਨੂੰ ਮੁਲਤਵੀ ਕਰਕੇ ਬਾਰਾਂ ਜੂਨ ਨੂੰ ਕੀਤੀ ਹੈ, ਬਾਰਾਂ ਜੂਨ ਨੂੰ ਕਰ ਛੱਡ ਅੱਗੇ ਅਠਾਰਾਂ ਨੂੰ ਕੀਤੀ ਹੈ। ਲਗਾਤਾਰ ਮੁਲਤਵੀਆਂ ਕਰ ਕਰਕੇ ਸਾਨੂੰ ਬੇਰੁਜ਼ਗਾਰਾਂ ਨੂੰ ਲਟਕਾਇਆ ਜਾ ਰਿਹਾ ਹੈ। ਤਾਂ ਸਾਡਾ ਏਜੰਡਾ ਹੈ ਵੀ ਜੇ ਸਾਡੀਆਂ ਜਿਹੜੀਆਂ ਮੀਟਿੰਗਾਂ ਮੁਲਤਵੀ ਕੀਤੀਆਂ, ਪਹਿਲਾਂ ਮੀਟਿੰਗਾਂ ਸਾਡੀਆਂ ਕਰਾਈਆਂ ਜਾਣ, ਫਿਰ ਅਸੀਂ ਫਾਜ਼ਿਲਕਾ ਦੇ ਵਿੱਚ ਤੀਹ ਤਰੀਕ ਨੂੰ ਇੱਕ ਉੱਥੇ ਪੁਲ ਦਾ ਘਿਰਾਓ ਕਰਾਂਗੇ, ਪੁਲ ਦੇ ਵਿੱਚ ਤਾਂ ਆਪਣਾ ਧਰਨਾ ਦੇਵਾਂਗੇ ਤੇ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ। ਤੇ ਜੇ ਸਾਡੀ ਸੁਣਵਾਈ ਹੁੰਦੀ ਹੈ ਠੀਕ ਹੈ, ਨਹੀਂ ਤਾਂ ਪਿੰਡ ਪਿੰਡ ਜਾ ਕੇ ਹਰ ਐਮਐਲਏ ਨੂੰ ਘੇਰਾਂਗੇ।
ਇਹ ਜਿਹੜਾ ਤੁਸੀਂ ਐਲਾਨ ਕੀਤਾ ਹੈ, ਇਹ ਕਿਹੜੀ ਯੂਨੀਅਨ ਵੱਲੋਂ ਕੀਤਾ ਹੈ?
ਇਹ master cadre union BEd TET pass ਦਾ ਸੂਬਾ ਪ੍ਰਧਾਨ ਹੈ ਜੀ, ਇਹਦੇ ਵੱਲੋਂ ਕੀਤਾ ਗਿਆ ਜੀ।
ਤੀਹ ਤਰੀਕ ਨੂੰ ਕੀਤਾ ਜਾਏਗਾ?
ਹਾਂ, ਤੀਹ ਤਰੀਕ ਨੂੰ ਕੀਤਾ ਜਾਊਗਾ ਜੀ।
ਕਿੰਨੀ ਗਿਣਤੀ ਵਿੱਚ ਜਿਹੜੇ ਅਧਿਆਪਕ?
ਲਗਭਗ ਪੰਜਾਬ ਵਿੱਚ ਪੰਜਾਹ ਤੋਂ ਸੱਠ ਹਜ਼ਾਰ ਕੇਡਰ ਹੈ, ਜੇ ਸਾਰਾ ਪਹੁੰਚ ਜਾਂਦਾ ਤਾਂ ਲਗਭਗ ਇੱਕ ਦਿਨ ਦੇ ਵਿੱਚ ਨੋਟੀਫਿਕੇਸ਼ਨ ਆ ਜਾਏਗਾ ਜੀ।
ਇਹ ਜਿਹੜੀ ਮੀਟਿੰਗ ਹੋਈ ਹੈ, ਇਸ ਮੀਟਿੰਗ ਦਾ ਕੀ ਏਜੰਡਾ ਸੀ?
ਹਾਂ, ਮਤਲਬ ਜਿਹੜੀ ਅੱਜ ਇੱਥੇ ਮੀਟਿੰਗ ਹੋਈ ਹੈ, ਤਾਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਅੱਜ ਸਾਡੀ ਟੈਟ ਪਾਸ ਯੂਨੀਅਨ, ਮਤਲਬ ਮਾਸਟਰ ਕੇਡਰ ਯੂਨੀਅਨ ਦੀ ਮੀਟਿੰਗ ਹੋਈ ਹੈ ਜਿਹੜੀ ਜਲਾਲਾਬਾਦ। ਤਾਂ ਇਹ ਪੰਜਾਬ ਲੈਵਲ ਦੀ ਮੀਟਿੰਗ ਸੀ ਔਰ ਇਹ ਮੀਟਿੰਗ ਕਰਨ ਦਾ ਜਿਹੜਾ ਮੁੱਖ ਏਜੰਡਾ ਸੀ, ਮਤਲਬ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਦੋਂ ਸਰਕਾਰ ਨੂੰ ਸੰਗਰੂਰ ਦੇ ਵਿੱਚ ਘੇਰਿਆ ਸੀ, ਸੰਗਰੂਰ ਤੋਂ ਬਾਅਦ ਅਨੰਦਪੁਰ ਘੇਰਿਆ ਸੀ, ਅਨੰਦਪੁਰ ਤੋਂ ਬਾਅਦ ਲੁਧਿਆਣੇ ਘੇਰਿਆ, ਤਾਂ ਲੁਧਿਆਣੇ ਅਸੀਂ ਆਪਦੀਆਂ ਪੋਸਟਾਂ, ਮਤਲਬ ਪਿਛਲੇ ਸਾਢੇ ਤਿੰਨ ਸਾਲ ਤੋਂ ਨਾ ਤਾਂ ਮਾਸਟਰ ਕੇਡਰ ਦੀ ਭਰਤੀ ਆਈ, ਨਾ ਲੈਕਚਰ ਕੇਡਰ ਦੀ ਭਰਤੀ ਆਈ। ਇਹਨਾਂ ਦੀਆਂ ਪੋਸਟਾਂ ਦੇ ਨੋਟੀਫਿਕੇਸ਼ਨ ਵਾਸਤੇ ਅਸੀਂ ਆਵਦੇ ਧਰਨੇ ਮੁਜ਼ਾਹਰੇ ਕੀਤੇ ਸੀ। ਤਾਂ ਇਹ ਸਰਕਾਰ ਨੇ ਸੰਗਰੂਰ ਵੀ ਸਾਨੂੰ ਮੀਟਿੰਗ ਦਿੱਤੀ ਸੀ, ਉਸ ਤੋਂ ਬਾਅਦ ਸਾਨੂੰ ਇਹਨਾਂ ਲੁਧਿਆਣੇ ਵੀ ਮੀਟਿੰਗ ਦਿੱਤੀ ਸੀ, ਅਨੰਦਪੁਰ ਵੀ ਮੀਟਿੰਗ ਦਿੱਤੀ ਸੀ। ਇਹ ਮੀਟਿੰਗ ਸਿੱਖਿਆ ਮੰਤਰੀ ਨਾਲ ਸੀ, ਮੀਟਿੰਗ ਸੀਐਮ ਸਾਹਿਬ ਨਾਲ ਸੀ। ਤਾਂ ਸਾਰੀਆਂ ਮੀਟਿੰਗਾਂ ਵਾਰ-ਵਾਰ ਪੋਸਟਪੋਨ ਕਰ ਰਹੇ ਨੇ ਔਰ ਆ ਲਾਸਟ ਅਠਾਰਾਂ ਤਰੀਕ ਨੂੰ ਪੋਸਟਪੋਨ ਦੀ ਥਾਂ ਤੇ ਕੈਂਸਲ ਕਰਤੀ। ਤਾਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਜਾਂ ਪਿਛਲੇ ਇੱਕ ਸਾਲ ਤੋਂ, ਮਤਲਬ ਜਿਹੜੀ ਤਿੰਨ ਸਾਲ ਤੋਂ ਤਾਂ ਪੋਸਟਾਂ ਨਹੀਂ ਦੇ ਰਹੇ ਤੇ ਸਾਲ ਤੋਂ ਮੀਟਿੰਗਾਂ ਤੋਂ ਵੀ ਭੱਜ ਰਹੇ ਆ। ਤਾਂ ਇਸ ਕਰਕੇ ਅਸੀਂ ਪੂਰੇ ਪੰਜਾਬ ਦੇ ਕੇਡਰ ਨੂੰ ਅਪੀਲ ਕਰਦੇ ਹਾਂ ਕਿ ਇਹ ਬੰਦੇ ਜਿਹੜੇ ਸਾਨੂੰ ਮੀਟਿੰਗਾਂ ਤੱਕ ਨਹੀਂ ਦੇ ਰਹੇ, ਤਾਂ ਸਾਨੂੰ ਨੋਟੀਫਿਕੇਸ਼ਨ ਕਿਵੇਂ ਜਾਰੀ ਕਰਨਗੇ? ਜਿੰਨਾ ਚਿਰ ਤੱਕ ਅਸੀਂ ਘਰਾਂ ਤੋਂ ਬਾਹਰ ਨਾ ਆਏ, ਘਰਾਂ 'ਚ ਬਾਹਰ ਆ ਕੇ ਇਹ ਸਰਕਾਰ ਦੀ ਨੱਕ 'ਚ ਦਮ ਨਾ ਕੀਤਾ, ਓਨਾ ਚਿਰ ਤੱਕ ਸਾਨੂੰ ਇਹਨਾਂ ਪੋਸਟਾਂ ਨਹੀਂ ਦੇਣੀਆਂ। ਹਾਂ, ਇਹ ਗੱਲ ਕਲੀਅਰ ਆ ਕਿ ਅਸੀਂ ਇੱਕ ਪੜ੍ਹਿਆ ਲਿਖਿਆ ਸੈਕਸ਼ਨ ਆ ਔਰ ਅਸੀਂ ਜਿਹੜਾ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਇਹਨਾਂ ਦਾ ਵਿਰੋਧ ਕਰਾਂਗੇ ਔਰ ਹਮੇਸ਼ਾ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਹੀ ਵਿਰੋਧ ਕੀਤਾ ਹੈ।
ਇੱਕ ਅਹ, ਜਿਹੜੀ ਪੰਜਾਬ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ ਤੇ ਉਹ ਬਦਲਾਵ ਦਾ ਨਾਅਰਾ ਆਇਆ ਸੀ, ਉਹਨਾਂ ਨੇ ਭਗਤ ਸਿੰਘ ਦਾ ਨਾਅਰਾ ਅਧੂਰਾ ਜਿਹੜਾ ਇਨਕਲਾਬ ਜਿੰਦਾਬਾਦ ਦਿੱਤਾ ਔਰ ਸਾਡੇ ਮਾਸਟਰ ਕਾਡਰ ਬੇਰੁਜ਼ਗਾਰ ਟੈਟ ਪਾਸ ਯੂਨੀਅਨ ਨੇ ਵੀ ਉਹਨਾਂ ਦਾ ਸਾਥ ਦਿੱਤਾ ਸੀ।
ਤਾਂ
ਕਿਵੇਂ ਉਸ ਵੇਲੇ ਲੱਗਦਾ ਸੀ?
ਮਤਲਬ ਇਹ ਵੇਖੋ, ਸਰਕਾਰ ਜਦੋਂ ਇੱਕ ਬਦਲਾਵ ਦੇ ਵਿੱਚ ਇਹਨਾਂ ਦੀ ਸਰਕਾਰ ਨੇ ਟੋਟਲੀ ਜਿਹੜਾ ਸੀ ਪੰਜਾਬ ਦਾ ਯੂਥ ਸੀ, ਪੰਜਾਬ ਦੇ ਜਿਹੜੇ ਲੋਕ ਸੀ, ਉਹਨਾਂ ਨੂੰ ਗੁੰਮਰਾਹ ਕੀਤਾ ਹੈ ਔਰ ਭਗਤ ਸਿੰਘ ਦੀ ਪੱਗ ਬੰਨ੍ਹਣ ਦੇ ਨਾਲ ਕਦੇ ਇਨਕਲਾਬ ਨਹੀਂ ਆ ਸਕਦਾ। ਜਿਵੇਂ ਪਿਛਲੇ ਦਿਨਾਂ 'ਚ ਇੱਕ ਸਾਹਿਤਕਾਰ ਨੇ ਲਿਖਿਆ ਵੀ ਸੀ ਕਿ ਜਿਹੜਾ ਇਹਦਾ ਇਨਕਲਾਬ ਸੀ ਨਾ, ਉਹ ਜਵਾਕਾਂ ਨੂੰ ਛਣਕਣੇ ਫੜਾਉਣ ਦੇ ਬਰਾਬਰ ਸੀ, ਕਿ ਜਿਵੇਂ ਜਵਾਕ ਨੂੰ ਛਣਕਣਾ ਵਜਾ ਕੇ ਉਹ ਇੱਕ ਵਾਰ ਚੁੱਪ ਕਰ ਜਾਂਦਾ ਹੈ, ਇਹ ਵੀ ਇਨਕਲਾਬ ਦੇ ਨਾਅਰਾ ਜਿਹੜਾ ਸੀ ਉਹ ਇੱਕ ਛਣਕਣਾ ਵਜਾ ਕੇ ਪੰਜਾਬ ਦੇ ਲੋਕਾਂ ਨੂੰ ਵਿਖਾ ਦਿੱਤਾ ਕਿ ਤੁਸੀਂ ਚੁੱਪ ਕਰ ਜਾਓ। ਇਹ ਸਰਕਾਰ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਐਜੂਕੇਸ਼ਨ ਤੇ ਕੰਮ ਕਰਾਂਗੇ, ਅਸੀਂ ਹੈਲਥ ਤੇ ਕੰਮ ਕਰਾਂਗੇ। ਤਾਂ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਐਜੂਕੇਸ਼ਨ 'ਚ ਇੱਕ ਸਿੰਗਲ ਨੋਟੀਫਿਕੇਸ਼ਨ ਨਹੀਂ ਦਿੱਤਾ। ਨਾ ਤੁਸੀਂ ਮਾਸਟਰ ਕੇਡਰ ਤੇ ਨੋਟੀਫਿਕੇਸ਼ਨ ਦਿੱਤਾ, ਨਾ ਲੈਕਚਰ ਕੇਡਰ 'ਚ ਦਿੱਤਾ, ਨਾ ਪ੍ਰੋਫੈਸਰ ਦੀ ਭਰਤੀ ਦਿੱਤੀ, ਨਾ ਤੁਸੀਂ ਈਟੀਟੀ ਦੀ ਭਰਤੀ ਦਿੱਤੀ, ਨਾ ਤੁਸੀਂ ਐਨਟੀਟੀ ਦਿੱਤੀ। ਤਾਂ ਤੁਸੀਂ ਕਿਹੜੇ ਇਨਕਲਾਬ ਜਾਂ ਐਜੂਕੇਸ਼ਨ ਰੈਵੋਲੂਸ਼ਨ ਦਾ ਗੱਲ ਕਰ ਰਹੇ ਹੋ? ਤਾਂ ਤੁਹਾਡਾ ਜਿਹੜਾ ਇਹ ਟੋਟਲੀ ਐਜੂਕੇਸ਼ਨ ਮਾਡਲ ਆ ਜਿਹੜਾ ਇਹਨਾਂ ਦਾ ਜਾਅਲੀ ਆ। ਜਿਹੜਾ ਭਗਵੰਤ ਮਾਨ ਸੀ, ਇਹ ਕਹਿੰਦਾ ਸੀ ਕਿ ਅਸੀਂ ਰੁਜ਼ਗਾਰ ਦਿਆਂਗੇ ਤੇ ਬਾਹਰ ਦੇ ਮੁਲਕਾਂ ਚੋਂ ਆ ਕੇ ਲੋਕ ਜਿਹੜੇ ਨੇ ਇੱਥੇ ਰੁਜ਼ਗਾਰ ਲ- ਲੈਣ ਕਰਨਗੇ, ਅਸੀਂ ਇਸ ਤਰੀਕੇ ਨਾਲ ਸਾਡਾ ਜਿਹੜਾ ਹਰਾ ਪੈਨ ਚੱਲੂਗਾ। ਤਾਂ ਇਹ ਹਰਾ ਪੈਨ ਬਿਲਕੁਲ ਤਾਨਾਸ਼ਾਹੀ ਦੇ ਰਾਹ ਦੇ ਉੱਤੇ ਆ ਗਿਆ। ਹਾਂ, ਇਹ ਹਰਾ ਪੈਨ ਚੱਲਿਆ ਜ਼ਰੂਰ ਆ, ਇਹ ਹਰਾ ਪੈਨ ਚੱਲਿਆ ਦਿੱਲੀ ਵਾਲੇ ਬੰਦਿਆਂ ਨੂੰ ਨੌਕਰੀ ਦੇਣ ਦਾ। ਮਤਲਬ ਪਿਛਲੇ ਦਿਨਾਂ ਦੇ ਵਿੱਚ ਦੋ ਦਿੱਲੀ ਤੋਂ ਵਿਹਲੇ ਹੋਏ ਬੰਦੇ, ਮਨੀਸ਼ ਸਿਸੋਦੀਆ ਤੇ ਜੈਨ ਨੂੰ ਨੌਕਰੀ ਦਿੱਤੀ ਨੇ ਹਰੇ ਪੈਨ ਦੇ ਨਾਲ। ਹੁਣ ਪਿਛਲੇ ਦਿਨਾਂ ਚ ਲੁਧਿਆਣੇ ਵਿੱਚ ਸੰਜੀਵ ਅਰੋੜਾ ਨੂੰ ਦਿੱਲੀਓਂ ਵਿਹਲਾ ਕਰਕੇ ਤਾਂ ਕੇਜਰੀਵਾਲ ਨੂੰ ਫਿੱਟ ਕਰਨ ਜਾ ਰਿਹਾ। ਤਾਂ ਇਹ ਸਿਰਫ ਤੇ ਸਿਰਫ ਦਿੱਲੀ ਦੀ ਗੋਦੀ 'ਚ ਬੈਠ ਕੇ ਉਹਨਾਂ ਲਈ ਹਰਾ ਪੈਨ ਦੇ ਰਿਹਾ ਹੈ ਔਰ ਪੰਜਾਬ ਦੇ ਯੂਥ ਨੂੰ ਟੋਟਲੀ ਜਿਹੜਾ ਹੈ, ਠੀਕ ਹੈ, ਰੁਜ਼ਗਾਰ ਤੋਂ ਵੀ, ਰਾਜਨੀਤੀ ਤੋਂ ਵੀ ਦੂਰ ਕਰ ਰਿਹਾ ਹੈ। ਔਰ ਜਦੋਂ ਵੀ ਯੂਥ ਆ ਕੇ ਆਪਦੇ ਰੁਜ਼ਗਾਰ ਦੀ ਗੱਲ ਕਰਦਾ ਹੈ ਤਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਧਰਨੇ ਦੇ। ਖਾਸ ਕਰਕੇ ਇੱਕ ਸਭ ਤੋਂ ਵੱਡੀ ਚੀਜ਼ ਆ ਜਿਹੜੀ, ਉਹ ਇਹ ਆ ਕਿ ਇਹ ਸਰਕਾਰ ਖੁਦ ਆਪ ਇੱਕ ਡੈਮੋਕ੍ਰੇਟ ਚੀਜ਼ ਡੈਮੋਕ੍ਰੇਟ ਪ੍ਰੋਟੈਸਟ ਦੇ ਵਿੱਚੋਂ ਨਿਕਲੀ, ਕਿਉਂਕਿ ਜਦੋਂ ਇਹਨਾਂ ਨੇ ਉੱਥੇ ਲੋਕਪਾਲ ਬਿੱਲ ਦੇ ਉੱਤੇ ਦਿੱਲੀ ਦੇ ਵਿੱਚ ਆਪਾਂ ਗੱਲ ਕਰੀਏ ਧਰਨੇ ਕਰਕੇ ਆਪਦੀ ਰਾਜਨੀਤੀ ਖੜੀ ਕੀਤੀ। ਜਦੋਂ ਅੱਜ ਕੋਈ ਸੈਕਸ਼ਨ ਧਰਨਾ ਲਾ ਕੇ ਆਪਦੀਆਂ ਡਿਮਾਂਡਸ ਮੰਗ ਰਿਹਾ, ਉਹ ਵੀ ਸੰਵਿਧਾਨਿਕ ਦਾਇਰੇ ਵਿੱਚ ਰਹਿ ਕੇ, ਤਾਂ ਉਹਨਾਂ ਉੱਤੇ ਜਿਹੜਾ ਹੈ ਇਹ ਐਕਸ਼ਨ ਕਰਦੀ ਆ, ਉਹਨਾਂ ਨੂੰ ਡਰਾਉਂਦੀ ਆ। ਪਰ ਅਸੀਂ ਫਿਰ ਕਹਿੰਦੇ ਆ ਕਿ ਸਾਡਾ ਯੂਥ, ਸਾਡਾ ਰੁਜ਼ਗਾਰ ਮੰਗਣਾ ਸਾਡਾ ਹੱਕ ਆ, ਪ੍ਰੋਟੈਸਟ ਸਾਡਾ ਹੱਕ ਆ, ਹੱਕ ਲਈ ਅਸੀਂ ਲੜਦੇ ਰਵਾਂਗੇ। ਜਿਹੜਾ ਕੁਛ ਤੇਰੇ ਤੋਂ ਹੁੰਦਾ ਕਰ ਲੈ, ਸਾਨੂੰ ਇਹ ਚੀਜ਼ਾਂ ਦੀ ਕੋਈ ਪਰਵਾਹ ਨਹੀਂ।
ਜਿਹੜਾ ਇਹ ਤੁਸੀਂ ਐਕਸ਼ਨ ਕਰਨ ਜਾ ਰਹੇ ਹੋ ਫਾਜ਼ਿਲਕਾ ਵਿੱਚ ਤੀਹ ਜੂਨ ਨੂੰ, ਇਹ ਅਹ, ਇਹ ਸੰਕੇਤਕ ਹੈ ਜਾਂ ਅਣਮਿੱਥੇ ਸਮਾਂ?
ਨਹੀਂ, ਮਤਲਬ ਇਹ ਇੱਕ ਮੰਨ ਕੇ ਚੱਲੋ ਜਿਹੜਾ ਸਿੰਬੋਲਿਕ ਪ੍ਰਦਰਸ਼ਨ ਹੀ ਆ ਸਾਡਾ, ਠੀਕ ਹੈ, ਔਰ ਇਹ ਉੱਥੇ ਸਮਾਂ ਤੈਅ ਕਰੇਗਾ ਕਿ ਇਹਨੂੰ ਅਸੀਂ ਅਣਮਿੱਥੇ ਸਮੇਂ ਲਈ ਲਿਜਾਵਾਂਗੇ ਕਿ ਨਹੀਂ ਲਿਜਾਵਾਂਗੇ। ਇੱਕ ਵਾਰ ਅਸੀਂ ਸਰਕਾਰ ਨੂੰ ਇੱਕ ਸਿੰਬੋਲਿਕ ਪ੍ਰਦਰਸ਼ਨ ਕਰਦੇ ਹਾਂ ਕਿ ਸਰਕਾਰ ਸਾਡੇ ਨਾਲ ਡਾਇਲੋਗ ਤੇ ਆਵੇ, ਔਰ ਡਾਇਲੋਗ ਦੇ ਵਿੱਚ ਆਉਣ ਦਾ ਇੱਕੋ ਇੱਕ ਮਕਸਦ ਆ, ਉਹ ਕੀ ਨੋਟੀਫਿਕੇਸ਼ਨ ਜਾਰੀ ਕਰਨਾ।
ਰੋਲ।
ਸਾਥੀਓ, ਮੇਰਾ ਨਾਮ ਮਨੀਸ਼ਾ ਹੈ, ਮੈਂ ਬੀਐਸਸੀ ਬੀਐਡ ਕੀਤੀ ਹੋਈ ਹੈ ਤੇ ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਸੀਗੇ। ਅਸੀਂ ਮੀਟਿੰਗ ਕੀਤੀ ਹੈ ਕਿ ਅੱਗੇ ਐਕਸ਼ਨ ਕੀ ਲਿਆ ਜਾਏ ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਨੂੰ ਲੈ ਕੇ। ਤਾਂ ਅਸੀਂ ਡਿਸਾਈਡ ਕੀਤਾ ਹੈ ਕਿ ਤੀਹ ਤਰੀਕ ਨੂੰ ਆਪਾਂ ਫਾਜ਼ਿਲਕਾ ਸਾਰਿਆਂ ਨੇ ਇਕੱਠਾ ਹੋਣਾ ਹੈ। ਸਾਰਿਆਂ ਨੂੰ ਪੰਜਾਬ ਵਿੱਚ ਸੱਦਾ ਦਿੱਤਾ ਜਾਂਦਾ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਪਹੁੰਚੀਏ ਤਾਂ ਜੋ ਆਪਣਾ ਇਮ- ਆਪਣੀ ਗੱਲ ਸਰਕਾਰ ਤੱਕ ਪਹੁੰਚ ਸਕੇ ਤੇ ਆਪਾਂ ਜਲਦੀ ਤੋਂ ਜਲਦੀ ਆਪਣੀ ਮਾਸਟਰ ਕੇਡਰ ਦੀ ਭਰਤੀ ਲੈ ਸਕੀਏ। ਤੁਸੀਂ ਸ- ਆਪਣੇ ਨਾਲ ਦੇ ਸਾਥੀਆਂ ਨੂੰ ਵੀ ਇਨਵਾਈਟ ਕਰਨਾ ਹੈ ਕਿ ਉੱਥੇ ਪਹੁੰਚੋ। ਤੁਸੀਂ ਸਾ- ਆਪਦੇ ਆਪ ਲਈ ਸਭ ਨੇ ਘਰ ਤੋਂ ਬਾਹਰ ਨਿਕਲਣਾ ਹੈਗਾ ਹੈ, ਤਾਂ ਹੀ ਆਪਾਂ ਜਲਦੀ ਤੋਂ ਜਲਦੀ ਮਾਸਟਰ ਕੇਡਰ ਦੀ ਭਰਤੀ ਲੈ ਸਕਦੇ ਹਾਂ।